ਇਹਦਾ ਤੂੜੀ ਤੂੜੀ ਹੈ ਜੀ ਵੈਸੇ ਕਣਕ ਨੂੰ ਪਤਾ ਹੈ ਨਹੀਂ ਇਹਦੇ ਚ।
ਇਹ ਤਾਂ ਬਸ ਜਿਹੜੀ ਨ- ਬੱਲੀਆਂ ਨਿਸਰੀਆਂ ਹੋਈਆਂ ਸੀ ਉਹੀ ਉਹੀ ਨੇ ਜਿਹੜੀਆਂ ਨਿਸਰ ਉਹਦੇ ਨਿਕਲ ਕੇ ਨਾ ਵਜਨ ਨਾਲ ਟੁੱਟ ਗਈ ਨਾੜੀ ਸਾਰੀ।
ਨੁਕਸਾਨ ਤੇ ਇੱਥੇ ਬਹੁਤ ਹੈ ਜੀ ਵੇਖੋ ਸਾਰੀ ਭੰਨ ਆਹ ਸਾਰੀ ਭੰਨ
ਦੇਖੋ ਜੀ ਆ ਜਾਓ ਜਿਹਨੇ ਵਿਚਾਰਾ ਠੇਕਾ ਭਰਿਆ ਉਹਦੇ
ਆ ਅੱਗੇ ਚੱਲੇ ਨੇ ਅਗਲੇ ਕੱਖ ਨਹੀਂ ਹੈਗਾ ਸਾਰਾ ਜਮੇ ਖਤਮ
ਡੰਗਰਾਂ ਤੋਂ ਵੀ ਭੈੜਾ ਹਾਲ ਬਣਾਤਾ ਜੀ ਡੰਗਰ ਚਰ ਕੇ ਸਾਲੇ ਉੱਤੇ ਮੁੱਚਦੇ ਉਹ
ਆ ਅੱਗੇ ਵੀ ਇਹ ਕਿੱਲੇ ਸਾਰੇ ਇਹ ਇਹੀ ਹਾਲ ਹੈ ਜਮੇ।
ਅੱਗੇ ਆ ਜਾਓ
ਗੁਰਮੁਖ ਸਿੰਘ
ਵੇਖ ਕੇ ਗਏ
ਦੇ ਕੇ ਗਏ ਨੇ ਜੀ ਸਰਪੰਚ ਨਾਲ ਸੀ ਉਦੋਂ।
ਉਹ ਕਹਿੰਦੇ ਵੀ ਜਿਵੇਂ ਸਾਨੂੰ ਪਿੱਛੋਂ ਆਰਡਰ
ਉਧਰ ਸਾਰਾ ਇੱਥੇ ਨਹੀਂ ਆਏ ਜੀ ਇੱਥੇ ਨਹੀਂ ਆਏ
ਗੁਰਦੇਵ ਜੀ ਜਿਹੜਾ ਇੱਕ ਤੁਹਾਡਾ ਪਿੰਡ ਹੈ, ਕਿਹੜਾ ਪਿੰਡ ਹੈ ਜਾਂ ਕਿੰਨਾ ਕੁ ਇੱਥੇ ਫਸਲ ਦਾ ਨੁਕਸਾਨ ਹੈ? ਐਮਐਲਏ ਸਾਹਿਬ ਇਹਨੇ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਤਾਂ ਹੁਣ ਐਮਐਲਏ ਸਾਹਿਬ ਸਾਡੇ ਕੋਲ ਖੜੇ ਨੇ 100% ਹੀ ਨੁਕਸਾਨ ਹੈ ਇੱਥੇ ਜੀ ਸਾਡੇ।
ਕਿਹੜਾ ਪਿੰਡ, ਕਿੰਨੀ ਕੁ ਜਿਹੜੀ?
ਇਹ ਚਿਨਕਰਾ ਪਿੰਡ ਦਾ ਰਕਬਾ ਜੀ ਸਾਰਾ ਜੀ।
ਤੁਹਾਡੇ ਕਿੰਨਾ ਕੁ ਏਰੀਆ ਹੈ ਠੇਕੇ ਤੇ ਜਾਂ ਆਪਣੀ ਸੀ?
ਮੇਰਾ ਇੱਥੇ 11 ਏਕੜ ਹੈ ਜੀ। ਨਹੀਂ, ਆਪਦੀ ਕਰਦੀ ਹੈ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਜਿਵੇਂ 100% ਜਾਂ ਘੱਟ ਵੱਧ?
ਪਟਵਾਰੀ ਇੱਥੇ ਨਹੀਂ ਆਇਆ ਇੱਥੇ ਨਹੀਂ ਚਨਗਰੇ ਆਏ
ਪੂਰਾ ਹੀ ਨੁਕਸਾਨ ਹੈ ਜੀ 100% ਨੁਕਸਾਨ ਹੈ ਜੀ
ਕੀ ਹੋਇਆ ਸੀ ਪਿਛਲੇ ਦਿਨ?
ਸੀ ਸਰਪੰਚ ਸਾਹਿਬ ਨਾਲ ਉੱਥੇ ਸਾਰਾ ਦੇਖ ਕੇ ਨੇ ਇੱਥੇ ਨਹੀਂ ਆਏ ਬਸ
ਗੜੇਮਾਰੀ ਬਸ ਤਾਂ ਗੜੇਮਾਰੀ ਹੋਈ ਹੈ ਜੀ।
ਹਾਂ ਹੋਰ ਕਿਹੜੀ ਫਸਲ ਹੈ ਨਾਲ ਇਸ ਤੋਂ ਇਲਾਵਾ?
ਉਹ ਕਹਿੰਦੇ ਜੀ ਕੋਈ ਗੱਲ ਨਹੀਂ ਅਸੀਂ ਸਾਰਾ
ਇਸ ਤੋਂ ਇਲਾਵਾ ਇੱਥੇ ਤਾਂ ਕਣ- ਕੋਈ ਸਰਵਾਂ ਨੇ ਸਰਵਾਂ ਦੇ ਪੱਲੇ ਕੁਝ ਨਹੀਂ ਛੱਡਿਆ ਜੀ ਤੇ ਬਾਕੀ ਕਣਕ ਹੀ ਹੈ ਜੀ।
ਹਾਂ
ਸਰਪੰਚ ਕੋਲ ਨੰਬਰ ਹੈਗਾ।
ਤੇ ਸਰਕਾਰ ਤੋਂ ਮੰਗ।
ਸਰਕਾਰ ਤੋਂ ਤਾਂ ਹੁਣ ਅਸੀਂ ਕੀ ਮੰਗ ਕਰ ਸਕਦੇ ਹਾਂ ਸਾਨੂੰ ਤਾਂ ਇਹੀ ਵੀ ਹੁਣ ਦਿਖਾਇਆ ਹੁਣ ਵੇਖੋ ਜਿਵੇਂ ਦੇਣਗੇ ਸਾਨੂੰ ਕੁਛ ਮੁਆਵਜ਼ਾ ਜੀ।